ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Tej Partap Embroidery center ਵਿੱਚ। ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਓ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲ ਸਕੇ। ਸੋ ਅੱਜ ਆਪਾਂ ਇਹ ਫਲਾਵਰ ਬਣਾ ਰਹੇ ਹਾਂ। ਆਪਾਂ ਇਹੀ ਫਲਾਵਰ ਕਮੀਜ਼ ਦੇ ਘੇਰੇ ਤੇ ਬਣਾ ਰਹੇ ਹਾਂ, ਇਹੀ ਫਲਾਵਰ ਆਪਾਂ ਬਾਹਾਂ ਤੇ ਬਣਾ ਰਹੇ ਹਾਂ ਇਸ ਤਰ੍ਹਾਂ, ਔਰ ਇਹੀ ਫਲਾਵਰ ਆਪਾਂ ਦੁਪੱਟੇ ਦੇ ਫੋਰ ਸਾਈਡ ਚਾਰੋਂ ਪਾਸੇ ਬਣਾ ਰਹੇ ਹਾਂ। ਜੇਕਰ ਆਪਣਾ ਦਿਲ ਕਰੇ ਤੇ ਆਪਾਂ ਇਹ ਵਾਲਾ ਛੋਟੇ ਵਾਲਾ ਫਲਾਵਰ ਆਪਾਂ ਸਾਰੀ ਚੁੰਨੀ 'ਚ ਵੀ ਬਣਾ ਸਕਦੇ ਹਾਂ। ਇਹ ਹੈਵੀ ਐਮਬੋਇਡਰੀ ਬਣ ਜਾਏਗੀ ਪੂਰੇ ਸੂਟ ਤੇ। ਇਹ ਸੂਤੀ ਸੂਟ ਤੇ ਵੀ ਬਣਾ ਕੇ ਆਪਾਂ ਬਹੁਤ ਸੋਹਣੀ ਉਹਨੂੰ ਲੁੱਕ ਦੇ ਸਕਦੇ ਹਾਂ, ਔਰ ਜੋ ਆਪਾਂ ਸਿਆਲ 'ਚ ਮੋਟੇ ਸੂਟ ਪਾਉਂਦੇ ਹਾਂ ਉਹਨਾਂ ਤੇ ਵੀ ਬਹੁਤ ਅੱਛਾ ਲੱਗੇਗਾ। ਸੋ ਆਪਾਂ ਇਸ ਨੂੰ ਇੱਕ ਹੀ ਕਲਰ ਦੇ ਨਾਲ ਬਣਾ ਰਹੇ ਹਾਂ, ਕਿਉਂਕਿ ਆਪਣੇ ਕੋਲ ਕਈ ਵਾਰ ਚੁੰਨੀਆਂ ਹੁੰਦੀਆਂ ਨੇ ਨਾ, ਜਿਵੇਂ ਮੰਨ ਲਓ ਕਿ ਗ੍ਰੀਨ ਕਲਰ ਦੀ ਚੁੰਨੀ ਹੈ ਮੇਰੇ ਕੋਲ, ਉਸ ਨਾਲ ਮੈਂ ਇਸ ਸੂਟ ਨੂੰ ਡਿਜ਼ਾਈਨ ਕਰ ਰਹੀ ਹਾਂ। ਸੋ ਇਸੇ ਤਰ੍ਹਾਂ ਆਪਣੇ ਕੋਲ ਜਿਹੜੇ ਵੀ ਕਲਰ ਦੀ ਚੁੰਨੀ ਹੈ ਉਹਦੇ ਨਾਲ ਆਪਾਂ ਸੂਟ ਦੇ ਮਿਲਾ ਲਓ ਔਰ ਉਸੇ ਰੰਗ ਦਾ ਧਾਗਾ ਲਗਾ ਕੇ ਤੁਸੀਂ ਸੂਟ ਤਿਆਰ ਕਰ ਸਕਦੇ ਹੋ। ਸੋ ਇਹ ਮੈਂ ਆਪਣੇ ਹੱਥ ਨਾਲ ਹੀ ਡਿਜ਼ਾਈਨ ਦਿੱਤਾ ਹੋਇਆ ਸਾਰੇ ਨੂੰ, ਤੁਸੀਂ ਛਾਪ ਵੀ ਸਕਦੇ ਹੋ। ਇਹ ਦੇਖੋ, ਆਪਾਂ ਇਸ ਤਰ੍ਹਾਂ ਫਲਾਵਰ ਬਣਾ ਕੇ ਕੰਪਲੀਟ ਕਰਾਂਗੇ। ਜੇਕਰ ਆਪਾਂ ਨੂੰ ਕੋਈ ਵੱਡੀ ਛੋਟੀ ਲੱਗਦੀ ਹੈ ਨਾ ਵੀ ਇੱਥੋਂ ਵੱਡਾ ਬਣ ਗਿਆ ਜਾਂ ਇੱਥੋਂ ਛੋਟਾ, ਆਪਾਂ ਉਸ ਨੂੰ ਇਸ ਸੂਈ ਦੇ ਨਾਲ ਹੀ ਸੈੱਟ ਕਰ ਸਕਦੇ ਹਾਂ, ਠੀਕ ਹੈ। ਥੋੜ੍ਹਾ ਟਾਂਕਾ ਵੱਡਾ ਲੈ ਸਕਦੇ ਹਾਂ, ਛੋਟਾ ਲੈ ਸਕਦੇ ਹਾਂ, ਇਹ ਆਪਣੇ ਹੱਥ 'ਚ ਵੀ ਹੁੰਦਾ ਥੋੜ੍ਹਾ ਜਿਹਾ ਕਢਾਈ ਦਾ, ਠੀਕ ਹੈ। ਇਹ ਦੇਖੋ, ਜਿਵੇਂ ਆਪਾਂ ਇੱਥੇ ਹਜੇ ਚੁੰਝ ਬਣਾਉਣੀ ਹੈ, ਹੁਣ ਬਣੀ ਹੈ, ਠੀਕ। ਆਪਾਂ ਇਹਦੇ ਵਿੱਚ ਸਿਰਫ ਇੱਕ ਹੀ ਕਲਰ ਲਾ ਕੇ ਇਸ ਨੂੰ ਤਿਆਰ ਕਰ ਰਹੇ ਹਾਂ। ਤੁਹਾਨੂੰ ਸਾਡੇ ਚੈਨਲ 'ਤੇ ਬਹੁਤ ਸਾਰੀਆਂ ਹੋਰ ਵੀ ਕਢਾਈਆਂ ਮਿਲ ਜਾਣਗੀਆਂ, ਉਹ ਵੀ ਤੁਸੀਂ ਸਾਰੇ ਵਿਜ਼ਿਟ ਕਰਕੇ ਦੇਖ ਸਕਦੇ ਹੋ, ਬਣਾ ਸਕਦੇ ਹੋ। ਜਿਵੇਂ ਦਬਕੇ ਦੀ ਕਢਾਈ ਹੋ ਗਈ, ਕੱਟਦਾਣੇ ਦੀ ਕਢਾਈ ਹੋ ਗਈ, ਸਿਤਾਰਿਆਂ ਨਾਲ ਸੂਟ ਤਿਆਰ ਕਰਨਾ ਹੋ ਗਿਆ, ਜ਼ਰੀ ਦੀ ਕਢਾਈ ਹੋ ਗਈ, ਹੈ ਨਾ। ਔਰ ਜਿਵੇਂ ਮੰਨ ਲਓ ਪੋਲਾ ਤਰੋਪਾ, ਸਿੰਧੀ, ਕੱਚੀ ਸਿੰਧੀ, ਗੰਢ ਤਰੋਪਾ, 3D flower, ਐਵੇਂ ਦੇ ਤੁਸੀਂ ਬਹੁਤ ਸਾਰੇ ਫਲਾਵਰ ਸਿੱਖ ਸਕਦੇ ਹੋ। ਸੋ ਉਹਦੇ ਵਾਸਤੇ ਤੁਸੀਂ ਚੈਨਲ ਨਾਲ ਜੁੜ ਜਾਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਘਰ ਬੈਠੇ ਹੋਏ ਵਧੀਆ ਵਧੀਆ ਕਢਾਈਆਂ ਬਿਲਕੁਲ ਫ੍ਰੀ ਸਿੱਖ ਸਕਦੇ ਹੋ, ਤੁਹਾਨੂੰ ਕਿਤੇ ਜਾਣਾ ਵੀ ਨਹੀਂ ਪਏਗਾ ਔਰ ਘਰ ਬੈਠੇ ਹੋਏ ਤੁਸੀਂ ਆਪਣੇ ਟਾਈਮ ਨੂੰ ਸਹੀ ਪਾਸੇ ਉਪਯੋਗ ਵੀ ਲਾ ਸਕੋਗੇ।
ਇਹ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਦੇ ਜਾਵਾਂਗੇ, ਧਾਗੇ ਨੂੰ ਤੋੜਾਂਗੇ ਨਹੀਂ, ਇੱਕ ਫਲਾਵਰ ਤੋਂ ਦੂਜੇ ਫਲਾਵਰ ਦੇ ਵਿੱਚ ਚਲੇ ਚੱਲਾਂਗੇ ਐਵੇਂ ਹੀ। ਤੁਸੀਂ ਇਹੀ ਸੇਮ ਪੈਟਰਨ ਸ਼ਹਿਰੋਂ ਵੀ ਪਵਾ ਸਕਦੇ ਹੋ ਔਰ ਮੇਰੀ ਤਰ੍ਹਾਂ ਆਪ ਵੀ ਬਣਾ ਸਕਦੇ ਹੋ। ਜਦੋਂ ਕਿਸੇ ਕੰਮ ਵੱਲ ਆਪਣਾ ਧਿਆਨ ਹੋ ਜਾਂਦਾ ਨਾ, ਆਪਾਂ ਨੂੰ ਖੁਦ ਬ ਖੁਦ ਦਿਮਾਗ 'ਚ ਆਉਣ ਲੱਗ ਜਾਂਦੇ ਨੇ ਕਿ ਜੇ ਆਪਾਂ ਇਹਨੂੰ ਇਸ ਤਰ੍ਹਾਂ ਤਿਆਰ ਕਰੀਏ ਤਾਂ ਇਹ ਹੋਰ ਲੁੱਕ ਬਣੇਗੀ, ਜੇ ਇਸ ਤਰ੍ਹਾਂ ਤਿਆਰ ਕਰਾਂਗੇ ਤਾਂ ਹੋਰ ਜ਼ਿਆਦਾ ਵਧੀਆ ਬਣੇਗਾ। ਸੋ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਇਹ ਦੇਖੋ, ਆਪਾਂ ਸੰਗਲੀ ਤਰੋਪੇ ਨਾਲ ਇਹਦੀ ਡੰਡੀ ਬਣਾਵਾਂਗੇ। ਆਪਾਂ ਥੋੜ੍ਹਾ ਜਿਹਾ ਧਾਗੇ ਨੂੰ ਢਿੱਲਾ ਰੱਖਾਂਗੇ ਤਾਂ ਜੋ ਜਦੋਂ ਆਪਾਂ ਫਰੇਮ ਉਤਾਰੀਏ ਤਾਂ ਕੱਪੜਾ ਇਕੱਠਾ ਨਾ ਹੋਵੇ। ਆਪਾਂ ਇਸੇ ਤਰ੍ਹਾਂ ਹੀ ਇਸ ਨੂੰ ਕੰਪਲੀਟ ਕਰਦੇ ਜਾਵਾਂਗੇ। ਆਪਾਂ ਸੰਗਲੀ ਤਰੋਪੇ ਨਾਲ ਵੀ ਇਹਨੂੰ ਬਣਾ ਸਕਦੇ ਹਾਂ, ਗੰਢ ਤਰੋਪੇ ਨਾਲ ਵੀ। ਤੁਸੀਂ ਚੈਨਲ ਨੂੰ ਵਿਜ਼ਿਟ ਕਰਕੇ ਦੇਖ ਸਕਦੇ ਹੋ ਕਿ ਆਪਾਂ ਕਿਸ ਕਿਸ ਤਰ੍ਹਾਂ ਦੀਆਂ ਡੰਡੀਆਂ ਤਿਆਰ ਕਰ ਸਕਦੇ ਹਾਂ। 7 ਤੋਂ 8 ਡੰਡੀਆਂ ਮੈਂ ਤਿਆਰ ਕਰਨੀਆਂ ਤੁਹਾਨੂੰ ਦੱਸੀਆਂ ਹੋਈਆਂ ਨੇ। ਔਰ ਪੱਤੇ ਵੀ ਤੁਸੀਂ ਦੇਖ ਸਕਦੇ ਹੋ ਕਿਸ ਕਿਸ ਸ਼ੇਪ ਦੇ ਬਣਾਉਣੇ ਨੇ, ਪਰ ਆਪਾਂ ਜਿਵੇਂ ਦਾ ਫਲਾਵਰ ਬਣਾ ਰਹੇ ਹਾਂ ਨਾ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਹੀ ਸਾਰੇ ਪੱਤੇ ਕੰਪਲੀਟ ਕਰਾਂਗੇ। ਆਪਾਂ ਇਸ ਨੂੰ ਅੱਛੀ ਲੁੱਕ ਦੇਣ ਵਾਸਤੇ ਇਕੁਅਲ ਇਕੁਅਲੀ ਬਣਾਵਾਂਗੇ, ਠੀਕ ਹੈ। ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਜੇਕਰ ਤੁਹਾਨੂੰ ਕਢਾਈ ਦਾ ਨਾ ਪਤਾ ਲੱਗੇ ਤਾਂ। ਇਹ ਦੇਖੋ ਜੀ, ਹੁਣ ਆਪਾਂ ਇਹ ਵਾਲੀ ਜੋ ਲਾਈਨ ਹੈ, ਇੱਕ ਇਹ ਵਾਲੀ, ਇਹ ਵਾਲੀ ਔਰ ਇਹ ਵਾਲੀ, ਇਹਨੂੰ ਕ੍ਰੋਸ ਬਣਾਵਾਂਗੇ। ਇਹ ਦੇਖੋ ਕੁਝ ਇਸ ਤਰ੍ਹਾਂ। ਇਸ ਨੂੰ ਕੱਚੀ ਸਿੰਧੀ ਵੀ ਬੋਲਿਆ ਜਾਂਦਾ, ਜਿਹੜੀ ਇਹ ਆਪਾਂ ਕਢਾਈ ਕਰ ਰਹੇ ਹਾਂ, ਇਹ ਵਾਲੀ ਕਢਾਈ ਨੂੰ ਕੱਚੀ ਸਿੰਧੀ ਵੀ ਬੋਲਿਆ ਜਾਂਦਾ।
ਇਹ ਕੁਝ ਮਲਟੀਪਲਾਈ ਦੀ ਸ਼ੇਪ ਦਿੰਦੀ ਹੈ, ਜਿਵੇਂ ਮਲਟੀਪਲਾਈ ਦੀ ਨਿਸ਼ਾਨੀ ਹੁੰਦੀ ਹੈ ਉਸ ਤਰ੍ਹਾਂ ਦੀ ਬਣ ਜਾਂਦੀ ਹੈ। ਇਹਦੇ ਲਈ ਆਪਾਂ ਇਹ ਵਾਲੀ ਸੂਈ ਦੀ ਵਰਤੋਂ ਕਰ ਰਹੇ ਹਾਂ, ਥੋੜ੍ਹੀ ਵੱਡੀ ਵਾਲੀ ਸੂਈ ਹੈ, ਕਿਉਂਕਿ ਧਾਗਾ ਵੀ ਥੋੜ੍ਹਾ ਜਿਹਾ ਆਪਾਂ ਮੋਟਾ ਹੀ ਵਰਤ ਰਹੇ ਹਾਂ। ਇਹ ਦੇਖੋ, ਕੁਝ ਐਂਕਰ ਦੀ ਗੁੱਛੀ ਦੀ ਤਰ੍ਹਾਂ ਹੀ ਇਹ ਧਾਗਾ ਹੁੰਦਾ। ਇਹ ਇਸ ਤਰ੍ਹਾਂ ਦਾ ਰੋਲ ਆਪਾਂ ਨੂੰ ਮਿਲ ਜਾਂਦਾ ਬਾਜ਼ਾਰ 'ਚੋਂ 20 ਕੁ ਰੁਪਈਏ ਦਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਤੁਸੀਂ ਬਹੁਤ ਜ਼ਿਆਦਾ ਮੇਰੀ ਵੀਡੀਓ ਨੂੰ ਲਾਈਕ ਕਰ ਰਹੇ ਹੋ, ਪਸੰਦ ਕਰ ਰਹੇ ਹੋ ਕਢਾਈਆਂ ਨੂੰ। ਸੋ ਧੰਨਵਾਦ ਸਾਰਿਆਂ ਦਾ। ਜੇਕਰ ਤੁਸੀਂ ਮੇਰੀਆਂ ਵੀਡੀਓਜ਼ ਨੂੰ ਇਸ ਤਰ੍ਹਾਂ ਹੀ ਪਿਆਰ ਬਖਸ਼ਦੇ ਰਹੇ ਤਾਂ ਮੈਂ ਤੁਹਾਨੂੰ ਬਹੁਤ ਸੋਹਣੀਆਂ ਕਢਾਈਆਂ ਸਿਖਾਉਂਦੀ ਰਵਾਂਗੀ। ਸੋ ਤੁਸੀਂ ਇਸ ਚੈਨਲ ਦੇ ਨਾਲ ਬਣੇ ਰਹੋ। ਜੇਕਰ ਤੁਸੀਂ ਜੈਂਟਸ ਦੇਖ ਰਹੇ ਹੋ ਤਾਂ ਵੀ ਤੁਸੀਂ ਆਪਣੇ ਘਰਦਿਆਂ ਨੂੰ ਦੱਸੋ ਕਿ ਇਸ ਤਰ੍ਹਾਂ ਉਹ ਸੂਟ ਤਿਆਰ ਕਰ ਸਕਦੇ ਨੇ। ਜੇਕਰ ਤੁਸੀਂ ਲੇਡੀਜ਼ ਦੇਖ ਰਹੇ ਹੋ ਤਾਂ ਤਾਂ ਵੀ ਤੁਸੀਂ ਸਿੱਖ ਸਕਦੇ ਹੋ ਕਢਾਈ। ਜੇਕਰ ਤੁਹਾਨੂੰ ਬਿਲਕੁਲ ਹੀ ਕਢਾਈ ਨਹੀਂ ਆਉਂਦੀ ਤਾਂ ਵੀ ਤੁਸੀਂ ਜ਼ੀਰੋ ਤੋਂ ਵੀ ਸ਼ੁਰੂ ਕਰਕੇ ਸਿੱਖ ਸਕਦੇ ਹੋ। ਆਪਾਂ ਇਸੇ ਤਰ੍ਹਾਂ ਇਸ ਲਾਈਨ ਨੂੰ ਕੰਪਲੀਟ ਕਰ ਦਿਆਂਗੇ।